ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਖੜੇ ਹਾਂ ਨਾਭਾ ਮੰਡੀ ਦੇ ਵਿੱਚ ਤੇ ਨਾਭਾ ਮੰਡੀ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਝੋਨੇ ਦਾ ਕੰਮ ਵਧੀਆ ਤਰੀਕੇ ਨਾਲ ਚੱਲਦਾ ਪਿਆ ਤੇ ਤੁਹਾਨੂੰ ਇੱਥੇ ਅਸੀਂ ਬਾਸਮਤੀ ਦਾ ਰੇਟ ਚੈੱਕ ਕਰਾਉਣੇ ਆ ਬੋਲੀ ਤੇ। ਆਜੋ ਆਪਾਂ ਚੱਲਦੇ ਹਾਂ ਬੋਲੀ ਤੇ। ਬਾਕੀ ਕਿਸੇ ਕਿਸਾਨ ਵੀਰ ਭਰਾ ਨੇ ਝੋਨਾ, ਬਾਸਮਤੀ ਜਾਂ ਕਣਕ ਵੇਚਣੀ ਹੋਵੇ ਨਗਦ ਪੇਮੈਂਟ ਤੇ, ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਚੱਲਦੇ ਹਾਂ ਬੋਲੀ ਤੇ, ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬੋਲੇ ਆ ਜਾ ਵੇ, ਦੇਖ ਜੀਤ ਕੁਮਾਰ। ਬੱਤੀ, ਇਕੱਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਬੱਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਤੇਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤੇਤੀ, ਪੈਂਤੀ, ਪੈਂਤੀ ਇੱਕ, ਪੈਂਤੀ ਦੋ, ਤੇਤੀ ਸੌ ਪੈਂਤੀ ਰੁਪਏ ਜੀ। ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਪਚਵੰਜਾ, ਪਚਵੰਜਾ ਦੋ, ਤੇਤੀ ਪਚਵੰਜਾ ਮਹਾਲਕਸ਼ਮੀ। ਬੱਤੀ ਰੁਪਏ ਦੀ ਬੋਲੀ ਹੈ, ਦੇਖ ਲੈਣੀ ਹੈ ਬੱਤੀ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਤੇਤੀ ਬੋਲੇ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਤੇਤੀ, ਚਾਲੀ, ਚਾਲੀ ਇੱਕ, ਚਾਲੀ ਦੋ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਇੱਕ, ਅੱਸੀ ਦੋ, ਪਚਾਸੀ, ਨੱਬੇ, ਪਚਾਨਵੇਂ, ਚੌਂਤੀ, ਚੌਂਤੀ ਇੱਕ, ਚੌਂਤੀ ਦੋ, ਚੌਂਤੀ ਸੌ ਜੀ। ਵੀ ਏ ਹਾਂ ਹਾਂ, ਥੋੜਾ ਹੀ ਹੈ, ਦੇਖੋ ਉਨੱਤੀ ਵੀ ਏ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਅਦਰ ਤਿੰਨ ਯਾਰ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਇਕੱਤੀ, ਪੰਜ ਇੱਕ, ਪੰਜ ਦੋ, ਦਸ। ਕੌਣ ਬੋਲਿਆ? ਦਸ, ਪੰਦਰਾਂ, ਵੀਹ, ਪੱਚੀ, ਇਕੱਤੀ ਸੌ ਪੱਚੀ।
ਆ ਦੋ ਇਕੱਠੀਆਂ ਦੇਖ ਲਓ, ਦੋ ਹੀ ਹੁਣ ਦੋ ਨਾਲ ਆ। ਕਿਉਂ ਉਹ- ਉਹ- ਉਹ ਐ ਨਾ ਕਰ ਯਾਰ,
ਉਹ ਨਹੀਂ, ਉਹ ਦੀਦਾ ਨਹੀਂ ਹੈਗਾ, ਉਹ ਚੌਂਚ ਦੀਦਾ ਨਹੀਂ ਹੈਗਾ,
ਐ ਨਾ ਕਰ ਮੈਂ ਤਾਂ ਹਮੇਸ਼ਾ।
ਉਹ ਚੌਂਚ ਚੌਂਚ ਦੀਦਾ ਨਹੀਂ ਹੈਗਾ। ਜਾਂ ਸਾਢੇ ਸਤਾਈ ਕੌਣ ਹੈ? ਬੱਟੀ ਸਾਢੇ ਸਤਾਈ ਰੁਪਏ, ਸਾਢੇ ਸਤਾਈ ਸੌ ਰੁਪਏ। ਸਤਾਈ, ਹਾਂ ਜੀ, ਸਤਾਈ ਸੌ ਪੰਜਾਹ ਦੀ ਬੋਲੀ ਹੈ ਜੀ। ਸਤਾਈ ਸੌ ਪੰਜਾਹ ਰੁਪਏ, ਪਚਵੰਜਾ ਕਿੱਧਰ ਗਿਆ? ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਅਠਾਈ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਅਠਾਈ ਸੌ ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਝੱਤਰ ਰੁਪਏ, ਪਝੱਤਰ, ਪਝੱਤਰ ਇੱਕ, ਪਝੱਤਰ ਦੋ, ਅਠਾਈ ਸੌ ਅੱਸੀ, ਅੱਸੀ, ਪਚਾਸੀ, ਨੱਬੇ, ਪਚਾਨਵੇਂ ਕਰਦਾ ਪੂਰੇ ਉਨੱਤੀ ਸੌ, ਪੰਜ, ਪੰਜ ਇੱਕ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ ਇੱਕ, ਤੀਹ ਦੋ।
ਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਕਿਸੇ ਵੀ ਕਿਸਾਨ ਵੀਰ ਭਰਾ ਨੇ ਝੋਨਾ, ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ।